ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਐਮਡੀਐਨਐਚ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ।
ਪਹਿਲਾਂ ਆਪਣਾ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੀ ਐਚ ਓ ਦੀਪਸ਼ਿਕਾ, ਮੇਰੀ ਪੋਸਟਿੰਗ ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈਗੀ ਹੈ। ਅਸੀਂ ਪਿੰਡ ਵਿੱਚ ਆਉਣ ਵਾਲੀਆਂ ਜਿਹੜੀਆਂ ਅ, ਪਿੰਡਾਂ ਦੀਆਂ ਡਿਸਪੈਂਸਰੀਆਂ ਹੈਗੀਆਂ, ਉਹਨਾਂ ਦੇ ਵਿੱਚ ਕੰਮ ਕਰ ਰਹੇ ਹਾਂ। ਅਸੀਂ ਪੂਰੇ ਪੰਜਾਬ ਦੇ ਵਿੱਚ ਪੱਚੀ ਸੌ ਕਮਿਊਨਿਟੀ ਹੈਲਥ ਅਫਸਰ ਹੈਗੇ ਆ, ਜਿਹੜੇ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਆਮ ਡਿਸਪੈਂਸਰੀਆਂ ਹੈਗੀਆਂ, ਜਿਨ੍ਹਾਂ ਨੂੰ ਅਸੀਂ ਹੈਲਥ ਐਂਡ ਵੈਲਨੈਸ ਸੈਂਟਰ ਦੇ ਨਾਮ ਤੇ ਜਾਣਦੇ ਹਾਂ, ਉਹਨਾਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਸਾਨੂੰ ਜਦੋਂ ਦੇ ਅਸੀਂ ਅਪੁਆਇੰਟ ਹੋਏ ਹਾਂ, ਸਾਨੂੰ ਅਪੁਆਇੰਟ ਹੋਏ ਦੇ ਪੰਜ ਸਾਲ ਹੋ ਗਏ, ਸਾਨੂੰ ਜਿਹੜੀਆਂ ਮੁੱਢਲੀਆਂ ਸਹੂਲਤਾਂ ਹੁੰਦੀਆਂ, ਉਹ ਵੀ ਨਹੀਂ ਦਿੱਤੀਆਂ ਜਾ ਰਹੀਆਂ। ਜਿਵੇਂ ਕਿ ਤੁਸੀਂ ਕਹਿ ਸਕਦੇ ਹੋ, ਮੁੱਢਲੀਆਂ ਸਹੂਲਤਾਂ ਦੇ ਵਿੱਚ ਆਮ ਦੇ ਵਿੱਚ ਕਹਿ ਸਕਦੇ ਹੋ ਵਾਸ਼ਰੂਮ ਹੁੰਦੇ ਆ, ਪੀਣ ਵਾਲਾ ਪਾਣੀ ਦੀ ਸੁਵਿਧਾ ਹੋ ਜਾਂਦੀ ਹੈ ਜਾਂ ਫਰਨੀਚਰ ਹੋ ਜਾਂਦਾ। ਸਾਡੇ ਕੋਲ ਅਸੀਂ ਮੋਸਟ ਆਫ ਜਿਹੜੇ ਸਾਡੇ ਸੀ ਐਚ ਓਜ਼ ਹੈਗੇ ਨੇ, ਉਹ ਫੀਮੇਲਸ ਹੈਗੇ ਨੇ, ਤੇ ਸਾਨੂੰ ਇਹ ਮੁੱਢਲੀਆਂ ਸਹੂਲਤਾਂ ਵੀ ਜਿਹੜੀਆਂ ਹਜੇ ਤੱਕ ਮੁਹੱਈਆ ਨਹੀਂ ਕਰਵਾਈਆਂ ਗਈਆਂ। ਜੋ ਸਾਡੀ ਹੁਣ ਅਸੀਂ ਸਟ੍ਰਾਈਕ ਜਿਹੜੀ ਕਰ ਰਹੇ ਹਾਂ, ਜਿਹੜਾ ਸਾਡਾ ਰੋਸ਼ ਦਾ ਮੇਨ ਕਾਰਨ ਹੈਗਾ, ਉਹ ਹੈਗਾ ਕਿ ਸਾਡੀ ਬਾਕੀ ਸਟੇਟਾਂ ਦੇ ਨਾਲੋਂ ਤਨਖਾਹ ਜਿਹੜੀ ਹੈ ਸਾਨੂੰ ਘੱਟ ਦਿੱਤੀ ਜਾ ਰਹੀ ਹੈ। ਬਾਕੀ ਸਟੇਟਾਂ ਦੇ ਵਿੱਚ ਪੰਜ ਹਜ਼ਾਰ ਜਿਹੜੀ ਸੀਗੀ, ਸਾਨੂੰ ਪੰਜ ਹਜ਼ਾਰ ਸੈਲਰੀ ਜਿਹੜੀ ਹੈ ਸਾਡੀ ਨਾਲੋਂ ਜ਼ਿਆਦਾ ਦਿੱਤੀ ਜਾ ਰਹੀ ਹੈ। ਸਾਨੂੰ ਜਿਹੜੀ ਸਾਡੀ ਬੇਸਿਕ ਸੈਲਰੀ ਹੈਗੀ ਉਹ ਵੀਹ ਹਜ਼ਾਰ ਹੈ, ਜੋ ਕਿ ਬਹੁਤ ਹੀ ਘੱਟ ਹੈਗੀ ਹੈ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਸੀਂ ਵੀਹ ਹਜ਼ਾਰ ਦੇ ਵਿੱਚ ਗੁਜ਼ਾਰਾ ਨਹੀਂ ਕਰ ਸਕਦੇ। ਜਿਹੜੀ ਮਿਨਿਸਟਰੀ ਵੱਲੋਂ ਸਾਡੀ ਸੈਲਰੀ ਜਿਹੜੀ ਮਿੱਥੀ ਹੋਈ ਹੈ, ਉਹ ਪੱਚੀ ਹਜ਼ਾਰ ਪਲੱਸ ਪੰਦਰਾਂ ਹਜ਼ਾਰ ਜਿਹੜਾ ਸਾਨੂੰ ਇਨਸੈਂਟਿਵ, ਮਤਲਬ ਕਿ ਚਾਲੀ ਪਰਸੈਂਟ ਜਿਹੜਾ ਸਾਡਾ ਤਨਖਾਹ ਦਾ ਹਿੱਸਾ ਆ, ਉਹ ਸਾਨੂੰ ਇਨਸੈਂਟਿਵ ਬੇਸਿਸ ਹੈਗਾ ਆ। ਹੁਣ ਸਰਕਾਰ ਸਾਡੇ ਨਾਲ ਕੀ ਖੇਡਾਂ ਖੇਡ ਰਹੀ ਹੈਗੀ ਹੈ ਕਿ ਜਿਹੜਾ ਸਾਡਾ ਚਾਲੀ ਪਰਸੈਂਟ ਜਿਹੜਾ ਹਿੱਸਾ ਸਾਡੀ ਤਨਖਾਹਾਂ ਦਾ, ਉਹ ਕੱਟ ਰਹੀ ਹੈ। ਸਾਨੂੰ ਉਸ ਕੰਮ ਦੇ ਨਾਮ ਤੇ ਸਾਨੂੰ ਹਰਾਸ ਕੀਤਾ ਜਾਂਦਾ ਹੈ, ਸਾਡੀਆਂ ਸੈਲਰੀਆਂ ਨੂੰ ਜਿਹੜਾ ਕੱਟਿਆ ਜਾਂਦਾ ਹੈਗਾ। ਦੂਸਰਾ ਕਿ ਸਾਡਾ ਦੋ ਹਜ਼ਾਰ ਅਠਾਰਾਂ ਤੋਂ ਸਾਨੂੰ ਲਾਇਲਟੀ ਬੋਨਸ ਜਿਹੜਾ ਸੀ ਸਾਨੂੰ ਲੱਗਿਆ ਸੀਗਾ, ਬਟ ਸਰਕਾਰ ਨੇ ਆਪਣੀਆਂ ਗੰਦੀਆਂ ਨੀਤੀਆਂ ਦੇ ਕਾਰਨ ਸਾਡਾ ਉਹ ਵੀ ਜਿਹੜਾ ਬੋਨਸ ਹੈਗਾ ਉਹ ਕੱਟ ਲਿਆ, ਜਿਹਦੇ ਵਿੱਚ ਸਾਨੂੰ ਘੱਟ ਤੋਂ ਘੱਟ ਜਿਹੜਾ ਪੰਜ ਹਜ਼ਾਰ ਦਾ ਸਾਡੀ ਤਨਖਾਹਾਂ ਦੇ ਵਿੱਚ ਘਾਟਾ ਹੋ ਰਿਹਾ ਹੈ। ਅਸੀਂ ਇਸ ਚੀਜ਼
ਮੈਮ, ਤੁਸੀਂ ਵੱਡੇ ਐਲੀਗੇਸ਼ਨ ਲਾ ਰਹੇ ਹੋ। ਸਰਕਾਰ ਦਾ ਦਾਅਵਾ ਇਹੀ ਹੈ ਕਿ ਅਸੀਂ ਹੈਲਥ ਨੂੰ ਪ੍ਰਮੋਟ ਕਰ ਰਹੇ ਹਾਂ, ਜਿਹੜੀਆਂ ਸੁਵਿਧਾਵਾਂ ਨੇ ਸਾਰੀਆਂ ਮੁਹੱਈਆ ਕਰਵਾ ਰਹੇ ਹਾਂ। ਸਭ ਤੋਂ ਪਹਿਲਾਂ ਸਰਕਾਰ ਦੀ ਮੁੱਖ ਜਿਹੜੀ ਗਰੰਟੀ ਆ, ਉਹ ਹੈਲਥ ਸੀਗੀ। ਤੁਹਾਨੂੰ ਲੱਗਦਾ ਤੁਸੀਂ ਇਹਦੇ ਉੱਤੇ ਵੱਡੇ ਜਿਹੜੇ ਸਵਾਲ ਚਿੰਨ੍ਹ ਖੜੇ ਕਰ ਰਹੇ ਹੋ?
ਸਰ, ਬਿਲਕੁਲ ਨਹੀਂ। ਅਸੀਂ ਅੱਜ ਜਿੱਥੇ ਅੱਜ ਜਿਹੜੇ ਹਾਲਾਤਾਂ ਵਿੱਚ ਅਸੀਂ ਖੜੇ ਹਾਂ, ਅਸੀਂ ਵੈਲ ਕੁਆਲੀਫਾਈਡ ਐਜੂਕੇਟਿਡ ਡਾਕਟਰਸ ਹੈਗੇ। ਸਾਡੇ ਕੈਡਰ ਦੇ ਵਿੱਚ B S C nursing doctors, even M S C nursing, even M D doctors ਵੀ ਸਾਡੇ ਨਾਲ ਜਿਹੜੇ ਕੰਮ ਕਰ ਰਹੇ ਆ। ਈਵਨ ਅਸੀਂ ਪੀ ਐਚ ਡੀ ਹੋਲਡਰਸ ਵੀ ਹੈਗੇ ਆ। ਤੁਸੀਂ ਤੁਸੀਂ ਇਹ ਦੇਖ ਸਕਦੇ ਹੋ ਕਿ ਅਸੀਂ ਸਾਡੇ ਕੋਲ ਕਲਾਸ ਫੋਰ ਦੀ ਵੀ ਸੁਵਿਧਾ ਨਹੀਂ ਹੈਗੀ। ਅਸੀਂ ਖੁਦ ਦਰਵਾਜ਼ੇ ਖੋਲ੍ਹਦੇ ਹਾਂ ਜਾ ਕੇ, ਆਪਣੀ ਰੂਮ ਦੀ ਸਫਾਈ ਖੁਦ ਕਰਦੇ ਹਾਂ, ਡਸਟਿੰਗ ਤੱਕ ਅਸੀਂ ਖੁਦ ਕਰ ਰਹੇ ਹਾਂ। ਸਾਨੂੰ ਜਿਹੜੀਆਂ ਛੋਟੀ ਤੋਂ ਛੋਟੀਆਂ ਸਹੂਲਤਾਂ ਉਹ ਵੀ ਇਹਨਾਂ ਨੇ ਪ੍ਰੋਵਾਈਡ ਨਹੀਂ ਕੀਤੀਆਂ ਹੋਈਆਂ ਤੇ ਇੰਨੀ ਕੁ ਜ਼ਿਆਦਾ ਮਾਲੀ ਹਾਲਤ ਹੈ, ਮਤਲਬ ਉੱਥੇ ਬੈਠਣ ਦੇ ਲਾਇਕ ਨਹੀਂ ਹੈ। ਤੁਹਾਨੂੰ ਅਸੀਂ ਥੋੜੀ ਦੇਰ ਤੱਕ ਤੁਹਾਡੇ ਨਾਲ ਫੋਟੋਗ੍ਰਾਫਸ ਵੀ ਅਸੀਂ ਸ਼ੇਅਰ ਕਰਾਂਗੇ ਕਿ ਉੱਥੇ ਇੰਨਾ ਇਸ ਟਾਈਮ ਤੇ ਬਰਸਾਤ ਦੇ ਮੌਸਮ 'ਚ ਤੁਸੀਂ ਲੰਘ ਨਹੀਂ ਸਕਦੇ, ਇੰਨਾ ਇੰਨਾ ਪਾਣੀ ਉੱਥੇ ਖੜਾ ਹੋਇਆ ਹੈ। ਲੋਕ ਜਿਹੜੇ ਹੈ ਨਾ ਇੰਨੇ ਡਰਦੇ ਆ ਉੱਥੇ ਬੈਠਣ ਲਈ ਵੀ।
ਤੇ ਮੈਂ ਹੁਣ ਕੀ ਅਗਲਾ ਐਕਸ਼ਨ ਕੀ ਹੈ? ਅੱਜ ਸਿਰਫ ਇੱਕ
ਸਾਡਾ ਸਰ ਅੱਜ ਦਾ ਜੋ ਮੇਨ ਹੈਗਾ ਕਿ ਇਹਨਾਂ ਨੇ, ਅਸੀਂ ਪਿਛਲੇ ਦੋ ਮਹੀਨੇ ਤੋਂ ਸਰਕਾਰ ਦੇ ਨਾਲ ਮੱਥਾ ਮਾਰ ਰਹੇ ਹਾਂ। ਅਸੀਂ ਸਾਨੂੰ ਅ, ਅਸੀਂ ਪਹਿਲੀ ਜਿਹੜੀ ਸਾਡੀ ਲਾਸਟ ਐਜੀਟੇਸ਼ਨ ਹੋਈ ਸੀ, ਉਹ ਅਸੀਂ ਜਲੰਧਰ ਦੇ ਵਿੱਚ ਅਸੀਂ ਕੀਤੀ ਸੀਗੀ, ਜਿਹਦੇ ਬਾ- ਜਿਹਦੇ ਬਦੌਲਤ ਸਾਨੂੰ ਸੀਐਮ ਸਰ ਦੇ ਨਾਲ ਜਿਹੜੀ ਇੱਕ ਮੀਟਿੰਗ ਮਿਲੀ ਸੀਗੀ। ਬਟ ਇਹਨਾਂ ਨੇ ਸੋਲਾਂ ਤਰੀਕ ਦੀ ਸਾਨੂੰ ਮੀਟਿੰਗ ਦੇ ਕੇ ਪੰਦਰਾਂ ਤਰੀਕ ਨੂੰ ਇਹਨਾਂ ਨੇ ਸਾ- ਸ਼ਾਮ ਨੂੰ ਸਾਢੇ ਪੰਜ ਵਜੇ ਜਿਹੜਾ ਕਿ ਸਾਨੂੰ ਇਹ ਲੈਟਰ ਜਿਹੜਾ ਕੱਢ ਦਿੱਤਾ ਗਿਆ ਹੈ। ਇਹ ਸਾਡੇ ਕੋਲ ਲੈਟਰ ਹੈਗਾ ਜਿਹੜਾ ਇਹਨਾਂ ਨੇ ਕੱਢ ਦਿੱਤਾ ਹੈਗਾ ਕਿ ਤੁਹਾਡੀ ਮੀਟਿੰਗ ਜਿਹੜੀ ਹੈ ਪੋਸਟਪੋਨ ਕੀਤੀ ਜਾਂਦੀ ਹੈ। ਸੋਲਾਂ ਤਰੀਕ ਦੀ ਮੀਟਿੰਗ ਪੋਸਟਪੋਨ ਕੀਤੀ ਹੋਈ ਹੈ। ਅੱਜ ਤੱਕ ਸਾਨੂੰ ਕਿਸੇ ਨੇ ਵੀ ਬਾਂਹ ਨਹੀਂ ਫੜਾਈ ਹੈਗੀ, ਨਾ ਹੀ ਸਾਨੂੰ ਕੋਈ ਮੀਟਿੰਗ ਦਿੱਤੀ ਹੈਗੀ ਆ। ਅਸੀਂ ਉਹਨਾਂ ਦੇ ਵਿੱਚ ਇਹੀ ਆਪਣੀ ਦੱਸਣੀ ਹੈਗੀ ਹੈ ਕਿ ਸਾਡੀ ਜਿਹੜੀ ਸੈਲਰੀ, ਜਿਹੜੀ ਸਾਡੀ ਬੇਸਿਕ ਸੈਲਰੀ ਹੈ, ਉਹ ਵੀ ਸਾਨੂੰ ਪੂਰੀ ਨਹੀਂ ਦੇ ਰਹੇ ਹੈਗੇ। ਠੀਕ ਹੈ ਜੀ। ਉਸ ਤੋਂ ਬਾਅਦ ਸਰ ਜਿਹੜਾ ਅੱਜ ਦਾ ਸਾਡਾ ਐਜੀਟੇਸ਼ਨ ਦਾ ਮੁੱਦਾ, ਅਸੀਂ ਅੱਜ ਸੀਐਮ ਸਰ ਦਾ ਪੁਤਲਾ ਫੋਲਾ- ਫੋਲ- ਫੂਕਾਂਗੇ, ਰੋਸ ਜਿਹੜਾ ਪੁ- ਉਹ ਕਰਾਂਗੇ ਤੇ ਐਮਡੀ ਸਰ ਦਾ ਜਿਹੜਾ ਪੁਤਲਾ ਹੈ ਉਹ ਅਸੀਂ ਫੂਕਾਂਗੇ, ਕਿਉਂਕਿ ਅਸੀਂ ਐਮਡੀ ਸਰ ਦੇ ਨਾਲ ਵੀ ਜਿਹੜਾ ਜੋ- ਜੋ ਕਿ ਡਾਕਟਰ ਅਭਿਨਵ ਤਰੀਖਾ ਨੇ, ਪ੍ਰਯਾਸ ਬਿਲਡਿੰਗ ਦੇ ਵਿੱਚ ਬੈਠਦੇ ਨੇ, ਅਸੀਂ ਬਹੁਤ ਵਾਰ ਉਹਨਾਂ ਦੇ ਨਾਲ ਮੀਟਿੰਗ ਕਰ ਚੁੱਕੇ ਹਾਂ ਕਿ ਸਰ ਸਾਡਾ ਕੋਈ ਸੋਲੂਸ਼ਨ ਕੱਢਿਆ ਜਾਵੇ। ਬਟ ਹੁਣ ਉਹ ਸਾਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਕਿ ਜਦ ਤੱਕ ਤੁਸੀਂ ਕੰਮ ਨਹੀਂ ਕਰਦੇ, ਉਦੋਂ ਤੱਕ ਅਸੀਂ ਤੁਹਾਡੀਆਂ ਸੈਲਰੀਆਂ ਜਿਹੜੀਆਂ ਉਹ ਰੋਕ ਕੇ ਰੱਖਾਂਗੇ। ਸੈਲਰੀਆਂ ਸਾਡੀਆਂ ਇਹਨਾਂ ਨੇ ਸਾਡੀਆਂ ਰੋਕੀਆਂ ਹੋਈਆਂ ਸਰ। ਅ, ਉਹਦੇ ਵਿੱਚ ਨਾ ਤੇ ਸਾਨੂੰ ਸ- ਸਭ ਤੋਂ ਪਹਿਲੀ ਗੱਲ ਹੈ ਕਿ ਅ, ਸਾਨੂੰ ਨਾ ਇਹਨਾਂ ਨੇ ਸੁਵਿਧਾ ਨਹੀਂ ਦਿੱਤੀ ਹੋਈ। ਹੁਣ ਸਾਡਾ ਜਿਹੜਾ ਨੱਬੇ ਪਰਸੈਂਟ ਕੰਮ ਹੈ ਸਰ, ਉਹ ਇੰਟਰਨੈਟ ਬੇਸਿਸ ਹੈਗਾ ਆ, ਠੀਕ ਹੈ। ਇਹਨਾਂ ਨੇ ਸਾਡੀ ਇੱਕ ਬੇਸਿਕ ਨੀਡ ਨਹੀਂ ਪੂਰੀ ਕੀਤੀ ਹੋਈ, ਸਾਨੂੰ ਇੰਟਰਨੈਟ ਤੱਕ ਪ੍ਰੋਵਾਈਡ ਨਹੀਂ ਕਰਵਾਇਆ ਹੋਇਆ ਤੇ ਬਿਨਾਂ ਇੰਟਰਨੈਟ ਤੋਂ ਤੁਸੀਂ ਦੱਸੋ ਕਿ ਅਸੀਂ ਡੇਲੀ ਰਿਪੋਰਟਿੰਗ ਦਾ ਕੰਮ, ਆਨਲਾਈਨ ਕੰਮ ਅਸੀਂ ਕਿੱਦਾਂ ਕਰ ਸਕਦੇ ਹਾਂ? ਸਾਡੇ ਸੈਂਟਰਸ ਤੇ ਕੰਪਿਊਟਰ ਅਵੇਲੇਬਲ ਨਹੀਂ ਹੈਗੇ। ਅਸੀਂ ਸਾਡਾ ਕੰਮ ਜੋ ਬੇਸਿਕਲੀ ਹੈਗਾ, ਮਰੀਜ਼ਾਂ ਨੂੰ ਟਰੀਟ ਕਰਦੇ ਹਾਂ, ਅਸੀਂ ਪੇਸ਼ੈਂਟ ਨੂੰ ਦੇਖਦੇ, ਐਨਸੀਡੀ ਦਾ ਕੰਮ ਜੋ ਕਿ ਨਾਨ ਕਮਿਊਨੀਕੇਬਲ ਡਿਸੀਜ਼ਸ ਹੁੰਦਾ ਹੈ, ਜਿਹੜੀਆਂ ਕਿ ਗੈਰ ਸੰਚਾਰੂ ਬਿਮਾਰੀਆਂ ਜਿਨ੍ਹਾਂ ਨੂੰ ਅਸੀਂ ਕਹਿੰਦਾ ਹੈ, ਉਹਨਾਂ ਦੇ ਵਿੱਚ ਸਾਨੂੰ ਵੀ, ਅ, ਲੋਕਾਂ ਨੂੰ ਦੇਖਣ ਵਾਸਤੇ ਸ਼ੂਗਰ ਸਟ੍ਰਿਪ ਚਾਹੀਦੀ ਹੁੰਦੀ ਹੈ, ਬੀਪੀ ਆਪਰੇਟਸ ਚਾਹੀਦਾ, ਸਾਡੇ ਕੋਲ ਉਹ ਅਵੇਲੇਬਲ ਨਹੀਂ ਹੈਗਾ। ਦੱਸੋ ਅਸੀਂ ਕਿਸ ਤਰੀਕੇ ਦੇ ਨਾਲ ਪੇਸ਼ੈਂਟਸ ਨੂੰ ਟਰੀਟ
ਮੈਡਮ, ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਹਰ ਤਰੀਕੇ ਨਾਲ ਟੈਸਟ, ਮੇਨਲੀ ਸ਼ੂਗਰ ਵਗੈਰਾ ਟੈਸਟ ਜਿਹੜੇ ਕਿ ਹੈਗੇ ਨੇ, ਉਹ ਹਰੇਕ ਡਿਸਪੈਂਸਰੀ ਤੇ ਹਰੇਕ ਉਹਦੇ ਜਿਹੜਾ ਆਮ ਆਦਮੀ ਕਲੀਨਿਕ ਆ, ਉੱਥੇ ਦਿੱ- ਕੀਤੇ ਜਾ ਰਹੇ।
ਓਨਲੀ ਆਮ ਆਦਮੀ ਕਲੀਨਿਕ ਤੇ ਹੋਏਗਾ ਨਾ। ਗਲੂਕੋਮੀਟਰਸ ਹੈ ਸਾਡੇ ਕੋਲ, ਸਟ੍ਰਿਪਸ ਨਹੀਂ ਹੈ।
ਵੀ ਕਹਿ ਰਹੇ ਨੇ।
ਡਿਸਟ੍ਰਿਕਟ ਮੋਹਾਲੀ, ਮੇਰੀ ਪੋਸਟਿੰਗ ਐਚ ਡਬਲਯੂ ਸੀ ਕੁੰਬੜਾ ਹੈ। ਮਤਲਬ ਜੋ ਉਹਨਾਂ ਨੇ ਕੁਐਸਚਨ ਕੀਤਾ ਕਿ ਗਲੂਕੋਮੀਟਰਸ ਗਲੂਕੋਮੀਟਰਸ ਹੈ ਸਾਡੇ ਕੋਲੇ, ਬਟ ਸਟ੍ਰਿਪਸ ਨਹੀਂ ਨਾ ਹੈ ਕਿ ਸਾਨੂੰ ਇੱਕ ਸੌ ਵੀਹ।
ਬੰਦੂਕ ਦੇ ਦਿੱਤੀ, ਗੋਲੀ ਗੋਲੀ ਚਲਾਉਣ ਵਾਸਤੇ।
ਹਾਂਜੀ।
ਸਰਕਾਰ ਵੱਲੋਂ ਬੰਦੂਕ ਦੇ ਦਿੱਤੀ ਗਈ ਹੈ ਮਗਰ
ਹਾਂ, ਉਹੀ ਕਹਿ ਰਹੇ ਆ ਕਿ ਲਾਈਕ ਗਲੂਕੋਮੀਟਰਸ ਕੱਲੇ ਨਾਲ ਤਾਂ ਕੁਝ ਨਹੀਂ ਹੋਣਾ ਨਾ, ਸੱਚੀ ਸਟ੍ਰਿਪਸ ਪ੍ਰੋਵਾਈਡ ਕਰੋ।
ਅ, ਅਸੀਂ ਜਿਹੜਾ ਆਪਣੀਆਂ ਅ, ਜਿੰਨਾ ਵੀ ਸਾਨੂੰ ਪੈਸਾ ਸਾਨੂੰ ਮਿਲਦਾ ਹੈ, ਲਾਈਕ ਸਾਨੂੰ ਬਾਰਾਂ ਹਜ਼ਾਰ ਰੁਪਏ ਸਾਲ ਦਾ ਇਹਨਾਂ ਨੇ ਅੱਜ ਤੱਕ ਪੰਜ ਸਾਲਾਂ ਦੇ ਵਿੱਚ ਸਾਨੂੰ ਦੋ ਵਾਰੀ ਫੰਡ ਆਇਆ ਹੈ। ਉਸ ਤੋਂ ਇਲਾਵਾ ਸਾਨੂੰ ਇਹਨਾਂ ਨੇ ਕਦੀ ਫੰਡ ਨਹੀਂ ਦਿੱਤਾ ਹੈਗਾ। ਉਸ ਫੰਡਸ ਦੇ ਵਿੱਚੋਂ ਕਹਿੰਦੇ ਕਿ ਤੁਸੀਂ ਗਲੂਕੋਜ਼ ਸਟ੍ਰਿਪਸ ਲਓ। ਤੁਸੀਂ ਇੱਕ ਦੇਖੋ ਕਿ ਇੱਕ ਜਿਹੜੀ ਡੱਬੀ ਹੈਗੀ ਉਹ ਪੰਜ ਸੌ ਰੁਪਏ ਦੀ ਆਉਂਦੀ ਹੈਗੀ ਹੈ, ਠੀਕ ਹੈ। ਅਗਰ ਤੁਸੀਂ ਇੱਕ ਮਹੀਨੇ ਦੇ ਵਿੱਚ ਇਹਨਾਂ ਨੇ ਸਾਨੂੰ ਟਾਰਗੇਟ ਦਿੱਤਾ ਹੋਇਆ ਇੱਕ ਸੌ ਚੁਰੰਜਾ ਪੇਸ਼ੈਂਟਸ ਨੂੰ ਤੁਸੀਂ ਸਕਰੀਨ ਕਰਨਾ, ਤੇ ਜੇ ਤੁਸੀਂ ਉਹ ਇੱਕ ਡੱਬੀ ਦੇ ਵਿੱਚ ਪੱਚੀ ਸਟ੍ਰਿਪਸ ਹੁੰਦੀਆਂ ਤੇ ਅਸੀਂ ਆਪਣੇ ਕੋਲੋਂ ਕਿੰਨਾ ਫੰਡਸ ਲਗਾ ਕੇ ਉਸ ਸਟ੍ਰਿਪਸ ਨੂੰ ਅਸੀਂ ਯੂਜ਼ ਕਰਾਂਗੇ?
ਇੱਕ ਇੱਕ ਸੌ ਚੁਰੰਜਾ ਪੇਸ਼ੈਂਟ ਅਸੀਂ ਸਕਰੀਨ ਵੀ ਕਰਨੇ ਆ, ਉਸ ਤੋਂ ਬਾਅਦ ਉਹਨਾਂ ਨੂੰ ਹਰ ਮਹੀਨੇ ਫੋਲੋ ਅਪ ਚੈੱਕਅਪ ਵੀ ਕਰਨਾ ਹੈ ਤੇ ਜੇ ਅਸੀਂ ਉਹ ਚੈੱਕਅਪ ਨਹੀਂ ਕਰਦੇ ਤਾਂ ਸਾਡੇ ਇਨਸੈਂਟਿਵ ਦਾ ਜਿਹੜਾ ਹਿੱਸਾ ਹੈ, ਕੱਟ ਲਿੱਤਾ ਜਾਂਦਾ ਹੈ।
Portal
ਤੁਹਾਨੂੰ ਟਾਰਗੇਟ ਦਿੱਤਾ ਗਿਆ ਕਿ
ਜੀ ਜੀ ਟਾਰਗੇਟ ਹੈ।
ਐਨਐਚ ਨਾਲ, ਹਾਂਜੀ।
ਜਾਂ ਫਿਰ ਪੰਜਾਬ ਗਵਰਨਮੈਂਟ ਦਾ ਜਾਂ ਸੈਂਟਰ?
ਨਹੀਂ ਸਰ, ਸਾਨੂੰ ਸੱਠ ਚਾਲੀ ਦੀ ਰੇਸ਼ੋ 'ਚ ਹੀ ਦਿੱਤਾ ਜਾਂਦਾ ਹੈ ਸਰ।
ਸੈਂਟਰਲ ਗਵਰਨਮੈਂਟ।
ਸੈਂਟਰਲ ਵੱਲੋਂ ਸੱਠ ਚਾਲੀ ਪਰਸੈਂਟ ਜਿਹੜਾ ਹੈ ਸਟੇਟ ਵੱਲੋਂ ਦਿੱਤਾ ਜਾਂਦਾ। ਪਰ ਤੁਸੀਂ ਇਸ ਟਾਈਮ ਤੇ ਦੇਖੋ ਕਿ ਸਰਕਾਰ ਦੀ ਨਾਕਾਮੀਆਂ ਦੇਖੋ ਕਿ ਜਿਹੜਾ ਸਾਡਾ ਚਾਲੀ ਪਰਸੈਂਟ ਆ, ਉਹ ਵੀ ਸਾਨੂੰ ਇਸ ਟਾਈਮ ਤੇ ਉਹ ਨਹੀਂ ਦੇ ਰਹੀਆਂ। ਸਾਨੂੰ ਇਸ ਚੀਜ਼ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ ਕਿ ਜੇ ਤੁਸੀਂ ਕੰਮ ਨਹੀਂ ਕਰੋਗੇ ਤਾਂ ਤੁਹਾਨੂੰ ਟਰਮੀਨੇਸ਼ਨ ਦਿੱਤੇ ਜਾਣਗੇ, ਤੁਹਾਨੂੰ ਟਰਮੀਨੇਟ, ਤੁਹਾਨੂੰ ਕੱਢ ਦਿੱਤਾ ਜਾਵੇਗਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।